ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਪਹੁੰਚੇ ਆਪਾਂ ਸਵਰਗਿਆ ਸਰਦਾਰ ਜੱਗੀ ਸਿੰਘ ਫਾਰਮ ਤੇ, ਜੱਗੀ ਭਰਾ ਦੇ ਫਾਰਮ ਤੇ ਪਹੁੰਚੇ ਹਾਂ ਅੱਜ ਆਪਾਂ। ਤੇ ਜੱਗੀ ਭਰਾ ਹੁਣ ਆਪਣੇ ਵਿੱਚ ਨਹੀਂ ਰਿਹਾ ਬਾਈ, ਤੇ ਇਹ ਬਾਈ ਜੱਗੀ ਦੀ ਪਸੰਦ ਹੈ ਇਹ ਬੁੱਲ, ਜੋ ਜੱਗੀ ਨੇ ਖਰੀਦਿਆ ਸੀ ਤੇ ਮੈਂ ਦਵਾਇਆ ਸੀ ਬਾਈ। ਤੁਸੀਂ ਮੈਨੂੰ ਸਾਰੇ ਜਾਣਦੇ ਹੋ, ਮੇਰਾ ਨਾਮ ਡਾਕਟਰ ਬਿੱਕਰ ਸਿੰਘ, ਪਿੰਡ ਕੁੱਲਰੀਆਂ। ਤੇ ਬਈ ਇਹ ਜਿਹੜਾ ਬੁੱਲ ਹੈ ਬਈ, ਅੱਜ ਆਪਾਂ ਇਹਦੀ ਡਿਟੇਲ ਸਾਂਝੀ ਕਰਾਂਗੇ ਤੇ ਆਪਣੇ ਇਲਾਕੇ ਵਾਸਤੇ ਮਾਣ ਵਾਲੀ ਤੇ ਇੱਕ ਬਹੁਤ ਵੱਡੀ ਸੁਵਿਧਾ ਹੋ ਗਈ ਆਪਣੇ ਕੋਲੇ, ਇੱਕ ਚੰਗਾ ਬੁੱਲ ਆਪਾਂ ਨੂੰ ਡਾਇਰੈਕਟ ਕ੍ਰੋਸਿੰਗ ਲਈ ਅਵੇਲੇਬਲ ਹੋ ਗਿਆ। ਆਹ ਬੁੱਲ ਦੀ ਆਪਾਂ ਗੱਲ ਕਰੀਏ ਅੱਜ ਇਹਦੀ, ਆਹ ਬੁੱਲ ਵੀ ਮੇਰੀ ਏਆਈ ਕਰੀ ਹੋਈ ਹੈ ਜੀ। ਆਪ ਇਹ ਸ਼ੇਰ ਹਿੰਦੁਸਤਾਨ ਦਾ ਬੱਚਾ ਹੈ, ਜੋ ਸਨਸਨੀਵਾਲ ਕੋਲੇ ਬੁੱਲ ਹੈ ਸ਼ੇਰ ਹਿੰਦੁਸਤਾਨ, ਉਹਦਾ ਬੱਚਾ ਜੀ ਇਹ। ਤੇ ਜੋ ਇਹਦੀ ਮਾਂ ਹੈ, ਉਹ ਵੀ ਮੇਰੇ ਹੱਥ ਦੀ ਏਆਈ ਕਰੀ ਹੋਈ ਹੈ ਜੀ, ਉਹ ਹੈ ਕੋਹੀਨੂਰ ਬੁੱਲ ਦੀ, ਜੋ ਬਰੇਟੇ ਪਿੰਡ ਦੇ ਵਿੱਚ ਝੋਟੀ ਸੀ, ਜਿਹੜੀ ਪਹਿਲੀ ਝੋਟੀ ਆਈ ਸੀ ਕੋਹੀਨੂਰ ਬੁੱਲ ਦੀ ਦੁੱਧ ਤੇ, ਜਿਹਨੇ ਪਹਿਲੀ ਵਾਰ ਦੁੱਧ ਕੱਢਿਆ ਸੀ ਕੋਹੀਨੂਰ ਬੁੱਲ ਦੀ ਝੋਟੀ ਨੇ। ਉਹ ਸੀਮਨਾ ਸੀ I R ਵਿੱਚ ਨਵੇਂ ਨਵੇਂ ਸੀਮਨ ਬਣੇ ਸੀ ਬਈ, ਉਹ ਸੀਮਨਾਂ ਦੀ ਝੋਟੀ ਆ ਉਹ ਬਰੇਟਿਆਂ ਵਾਲੀ, ਜਿਹਦਾ ਪਹਿਲੇ ਸੂਏ ਦੁੱਧ ਰਿਹਾ ਜੀ ਸਤਾਰਾਂ ਕਿਲੋ ਤਿੰਨ ਸੌ ਅੱਸੀ ਗ੍ਰਾਮ। ਇਹ ਉਸ ਮੈਂਸ ਦਾ ਬੱਚਾ ਜੀ। ਪਹਿਲੇ ਸੂਏ ਇਹਦੀ ਮਾਂ ਦਾ ਦੁੱਧ ਰਿਹਾ ਜੀ ਸਤਾਰਾਂ ਕਿਲੋ ਤਿੰਨ ਸੌ ਅੱਸੀ ਗ੍ਰਾਮ। ਤੇ ਤੇ ਜੀ ਇਹ ਦਸ ਅਕਤੂਬਰ ਨੂੰ, ਜਿਹੜੀ ਹੁਣ ਦਸ ਅਕਤੂਬਰ ਆਉਣ ਜਾ ਰਹੀ ਹੈ, ਅੱਠ ਨੌਂ ਦਿਨ ਹੀ ਘੱਟ ਹੈ, ਅੱਜ ਹੋ ਗਈ ਦੋ ਅਕਤੂਬਰ, ਦੋ ਅਕਤੂਬਰ ਹੋ ਗਏ ਜੀ। ਅੱਜ ਆਪਾਂ ਦੋ ਅਕਤੂਬਰ ਨੂੰ ਵੀਡੀਓ ਬਣਾ ਰਹੇ ਹਾਂ ਤੇ ਅੱਠ ਕੁ ਦਿਨ ਘੱਟ ਹੈ ਜੀ ਪੂਰੇ ਦੋ ਸਾਲਾਂ ਤੋਂ, ਪੂਰੇ ਉਮਰ ਦੋ ਸਾਲਾਂ ਤੋਂ ਅੱਠ ਦਿਨ ਘੱਟ ਹੈ ਜੀ। ਆਹ ਬੁੱਲ ਦੇ ਟੈਸਟੀਕਲ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ ਬਾਈ। ਤੇ ਹੁਣ ਬੁੱਲ ਬਾਈ ਡਾਇਰੈਕਟ ਕ੍ਰੋਸਿੰਗ ਲਈ ਤਿਆਰ ਹੈ। ਕਿਸੇ ਵੀ ਭਰਾ ਨੇ ਆਪਣੀ ਮੱਝ ਨੂੰ ਡਾਇਰੈਕਟ ਕ੍ਰੋਸਿੰਗ ਕਰਾਉਣਾ ਹੈ, ਕਿਉਂਕਿ ਬਈ ਸਾਰੀਆਂ ਮੱਝਾਂ ਏ ਆਈ ਤੋਂ ਕਨਸੀਵ ਨਹੀਂ ਕਰਦੀਆਂ ਹੈਗੀਆਂ, ਸਾਰੀਆਂ ਮੱਝਾਂ ਮਤਲਬ ਡਾਇਰੈਕਟ ਕ੍ਰੋਸਿੰਗ ਨਾਲ ਵੀ ਨਹੀਂ ਖੜਦੀਆਂ ਹੈਗੀਆਂ, ਏ ਆਈ ਤੇ ਵਾਧੂ ਕਨਸੀਵ ਕਰ ਜਾਂਦੀਆਂ ਨੇ। ਪਰ ਬਹੁਤ ਸਾਰੀਆਂ ਮੱਝਾਂ ਨੂੰ ਪ੍ਰੋਬਲਮ ਹੁੰਦੀ ਹੈ ਵੀ ਜਿਹੜੀਆਂ ਡਾਇਰੈਕਟ ਕ੍ਰੋਸਿੰਗ ਤੋਂ ਤੋਂ ਹੀ ਕਨਸੀਵ ਕਰਦੀਆਂ ਨੇ, ਉਹਨਾਂ ਲਈ ਵੀ ਆਹ ਬੁੱਲ ਤਿਆਰ ਹੈ। ਉਮਰ ਪੂਰੀ ਬਈ ਦੋ ਸਾਲ, ਲਗਭਗ ਦੋ ਸਾਲ ਹੀ ਲਾ ਲਓ, ਦਸ ਅਕਤੂਬਰ ਨੂੰ ਇਹਨੇ ਪੂਰੇ ਦੋ ਸਾਲ ਦਾ ਹੋ ਜਾਣਾ ਹੈ। ਤੇ ਬਹੁਤ ਚੰਗੀ ਬਲੱਡ ਲਾਈਨ ਬਾਈ, ਜਮਾਂ ਸਿਰੇ ਵਾਲੀ ਬਲੱਡ ਲਾਈਨ ਕਹਿ ਸਕਦੇ ਹਾਂ ਆਪਾਂ। ਫਾਦਰ ਹੋ ਗਿਆ ਜੀ ਸ਼ੇਰ ਹਿੰਦ ਹਿੰਦੁਸਤਾਨ, ਮਾਂ ਹੋ ਗਈ ਜੀ ਕੋਹੀਨੂਰ ਬੁੱਲ ਦੀ, ਜਿਹਦਾ ਦੁੱਧ ਵੀ ਪਹਿਲੇ ਸੂਏ ਸਤਾਰਾਂ ਕਿਲੋ, ਸਤਾਰਾਂ ਕਿਲੋ ਤਿੰਨ ਸੌ ਅੱਸੀ ਗ੍ਰਾਮ ਮੇਰੇ ਚੈਨਲ ਤੇ ਚਵਾਈ ਹੋਈ ਹੈ ਜੀ, ਲਕਸ਼ਮੀ ਡੇਅਰੀ ਫਾਰਮ ਚੈਨਲ ਤੇ ਚਵਾਈ ਹੋਈ ਹੈ। ਦੂਜੇ ਸੂਏ ਫੇਰ ਚਵਾਈ ਹੋਈ ਹੈ ਵੀਹ ਕਿਲੋ ਦੀ। ਤੇ ਮੱਝ ਉਹ ਤੇਈ ਚੌਵੀ ਕਿਲੋ ਦੁੱਧ ਦੀ ਮੱਝ ਹੈ ਵੀ, ਚੌਵੀ ਕਿਲੋ ਦੁੱਧ ਦੀ ਮੱਝ ਹੈ ਤੇ ਸਿਰੇ ਵਾਲੀ ਮੱਝ ਜਮਾਂ। ਜੇ ਆਪਾਂ ਮੱਝ ਦੀ ਮਾਂ ਦੀ ਗੱਲ ਕਰੀਏ ਬਈ, ਉਸਨੇ ਵੀ ਪਹਿਲੇ ਸੂਏ ਸਤਾਰਾਂ ਕਿਲੋ ਦੁੱਧ ਕੱਢਿਆ ਸੀ ਬਰੇਟੇ ਪਿੰਡ ਦੇ ਵਿੱਚ ਜਾ ਕੇ। ਰਾਮਲੇ ਭਰਾ ਕੋਲੇ ਹੈ ਕੁਲਵਿੰਦਰ ਬਾਈ, ਰਾਮਲੇ ਭਰਾ ਦਾ ਭਤੀਜਾ ਬਾਈ ਕੁਲਵਿੰਦਰ, ਜੋ ਹੁਣ ਟੀਚਰ ਲੱਗਿਆ, ਤੇ ਬਰੇਟੇ ਪਿੰਡ ਦੇ ਵਿੱਚ ਮੱਝ ਖੜੀ ਹੈ। ਕਿਸੇ ਵੀ ਭਰਾ, ਕੋਈ ਵੀ ਭਰਾ ਜਾ ਕੇ ਬਾਈਆਂ ਤੋਂ ਪਤਾ ਵੀ ਲੈ ਸਕਦਾ। ਤੇ ਬਾਈ ਸਪੈਸ਼ਲੀ ਬਾਈ ਤੁਹਾਨੂੰ ਸਾਰੇ, ਤੁਸੀਂ ਮੈਨੂੰ ਜਾਣਦੇ ਹੋ ਬਾਈ, ਇਹ ਬੁੱਲ ਦੀ ਤੇ ਇਹਦੀ ਮਾਂ ਦੀ ਏ ਆਈ ਮੇਰੇ ਹੱਥੋਂ ਹੋਈ ਹੋਈ ਹੈ ਤੇ ਬਹੁਤ ਚੰਗੀ ਬਲੱਡ ਲਾਈਨ ਹੈ ਬਾਈ। ਥੋੜ੍ਹਾ ਜਿਹਾ ਚੋਰ ਪੂਛ ਦਾ ਚਿੱਟਾ ਤੇ ਟੈਸਟੀਕਲ ਤਾਂ ਬਾਈ ਐਂਡ ਹੈ ਤੇ ਬਹੁਤ ਚੰਗੇ ਦੁੱਧ ਦੀ ਬਲੱਡ ਲਾਈਨ ਬਣੂਗੀ ਇਹ। ਤੁਹਾਨੂੰ ਪਤਾ ਬਾਈ ਕੋਹੀਨੂਰ ਦੇ ਵਿੱਚ ਧੰਨੋ ਆ ਗਈ ਤੇ ਸ਼ੇਰੋ ਹਿੰਦੁਸਤਾਨ ਨੂੰ ਕੋਈ ਨਹੀਂ ਮਤਲਬ ਅਣਜਾਣ ਹੈਗਾ ਸ਼ੇਰ ਹਿੰਦੁਸਤਾਨ ਤੋਂ, ਜਿਹਦੀਆਂ ਝੋਟੀਆਂ ਨੇ ਬਹੁਤ ਚੰਗਾ ਦੁੱਧ ਰਿਕਾਰਡ ਕਰਵਾਇਆ ਹੋਇਆ ਹੈ। ਤੇ ਕਿਸੇ ਵੀ ਭਰਾ ਨੇ ਡਾਇਰੈਕਟ ਕ੍ਰੋਸਿੰਗ ਕਰਵਾਉਣੀ ਹੈ ਤਾਂ ਤੁਸੀਂ ਬਾਈ ਨਾਨਕ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਨਾਨਕ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਨਾਨਕ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਨਕ ਜੀ, ਆਪਣਾ ਐਡਰੈਸ ਦੱਸ ਦਿਓ ਬਾਈ।
ਐਡਰੈਸ ਪਿੰਡ ਕੁਲਰੀਆਂ, ਜ਼ਿਲ੍ਹਾ ਮਾਨਸਾ ਬਾਈ, ਨੇੜੇ ਬਰੇਟਾਂ ਦੇ।
ਹਾਂਜੀ, ਹਾਂ, ਤੇ
ਮੋਬਾਈਲ ਨੰਬਰ ਬਾਹਠ ਅੱਠ ਸੌ ਤਰਤਾਲੀ ਚੌਂਹਠ ਅੱਠ ਸੌ ਚੌਦਾਂ,
ਹਾਂ, ਦੁਬਾਰਾ ਇੱਕ ਵਾਰ ਹੋਰ ਬੋਲ ਦਿਓ।
ਬਾਹਠ ਅੱਠ ਸੌ ਤਰਤਾਲੀ ਚੌਂਹਠ ਅੱਠ ਸੌ ਚੌਦਾਂ ਬਾਈ।
ਕੋਈ ਹੋਰ ਮੋਬਾਈਲ ਨੰਬਰ ਹੈ ਤਾਂ ਉਹ ਵੀ ਬੋਲ ਦਿਓ ਬਾਈ।
ਤੇਰਾ ਬੋਲ।
ਉਨਾਸੀ ਸੱਤ ਸੌ ਉਨਤਾਲੀ ਬਾਹਠ ਜ਼ੀਰੋ ਪੈਂਤੀ, ਉਨਾਸੀ ਸੱਤ ਸੌ ਉਨਤਾਲੀ ਬਾਹਠ ਜ਼ੀਰੋ ਪੈਂਤੀ।
ਇੱਕ ਵਾਰੀ ਹੋਰ ਬੋਲ ਦੇ। ਤੇ ਬਾਈ ਦਾ ਮੋਬਾਈਲ ਨੰਬਰ ਹੈ ਬਾਈ। ਬਾਈ ਦਾ ਜੋ ਘਰ ਹੈ ਨਾ, ਗੋਰਖਨਾਥ ਬਾਈ ਸੜਕ ਹੈ ਤੋਂ ਇੱਕ ਸੂ ਪੁਲ ਆਉਂਦਾ ਵੀ ਛੋਟਾ ਜਿਹਾ ਸੂਆ, ਸੂਏ ਦੇ ਉੱਤੇ ਪੁਲ, ਪੁਲ ਤੋਂ ਨਾਲ ਹੀ ਮੁੜਨਾ ਪੈਂਦਾ। ਕਿਸੇ ਕੋਈ ਵੀ ਭਰਾ ਪੁੱਛ ਸਕਦਾ ਨਾਨਕ ਕਬੱਡੀ ਖਿਡਾਰੀ ਨੂੰ, ਲਗਭਗ ਆਪਣੇ ਅੱਧਾ ਪੰਜਾਬ ਤੋਂ ਜ਼ਿਆਦਾ ਲੋਕ ਜਾਣਦੇ ਨੇ। ਤੇ ਭਰਾ ਨਾਨਕ ਕੋਲੇ ਆ ਬਾਈ, ਤੇ ਬਹੁਤ ਜ਼ਬਰਦਸਤ ਬਾਈ ਬੋਡੀ ਸਟਰਕਚਰ ਆ। ਤੇ ਹਜੇ ਬੱਚਾ ਹੈ, ਹਜੇ ਤਾਂ ਮੂੰਹ ਖੀਰਾ ਬਾਈ, ਬੱਚਾ ਹੈ ਹਜੇ। ਦੇਖੀ ਮੂੰਹ ਪੱਟ ਕੇ ਖੀਰਾ ਮੂੰਹ ਚੋਂ, ਹਜੇ ਖੀਰਾ ਬਾਈ, ਇੱਕ ਵੀ ਮੈਚ ਤੇ ਨਹੀਂ ਛੱਡਿਆ ਹਜੇ ਤੱਕ। ਹਾਂ ਹਾਂ, ਖੀਰਾ, ਇੱਕ ਵੀ ਮੈਚ ਤੇ ਨਹੀਂ ਛੱਡਿਆ ਹੈਗਾ ਬਾਈ। ਤੇ ਹੁਣ ਆਪਾਂ ਛੱਡਦੇ ਕਰਾਂਗੇ ਜੋ ਆਪਾਂ ਨੇ ਭਰਾ ਨੇ ਇਹਦੀ ਜਾਇਜ਼ ਜੀ ਫੀਸ ਰੱਖੀ ਹੈ ਬਾਈ। ਤੇ ਭਰਾ ਨੇ ਬਾਈ ਗਿਆਰਾਂ ਸੌ ਫੀਸ ਰੱਖੀ ਹੈ ਇਸ ਬੁੱਲ ਦੀ, ਡਾਇਰੈਕਟ ਮੀਟਿੰਗ ਲਈ ਗਿਆਰਾਂ ਸੌ ਫੀਸ ਰੱਖੀ ਹੈ। ਤੇ ਤੁਸੀਂ ਬਾਈ ਮੇਰੇ ਨਾਲ ਵੀ ਕੰਟੈਕਟ ਕਰ ਸਕਦੇ ਹੋ। ਮੇਰਾ ਵਿਸ਼ਵਾਸ ਨਾਲ ਇਸ ਬੁੱਲ ਦੀ ਬਹੁਤ, ਮੇਰੇ ਤੇ ਵਿਸ਼ਵਾਸ ਕਰਿਓ ਬਾਈ, ਬਹੁਤ ਚੰਗੀ ਬਲੱਡ ਲਾਈਨ ਦਾ ਬੁੱਲ ਤਿਆਰ ਹੋਇਆ ਹੈ ਤੇ ਬਹੁਤ ਚੰਗੇ ਇਹਦੇ ਰਿਜ਼ਲਟ ਆਉਣਗੇ ਆਉਣ ਵਾਲੇ ਸਮੇਂ ਦੇ ਵਿੱਚ। ਵਾਹਿਗੁਰੂ ਨੇ ਚਾਹਿਆ ਤਾਂ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਇਸ ਬੁੱਲ ਦੇ ਰਿਜ਼ਲਟ ਵੀ ਆਪਾਂ, ਚਲੋ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਆਪਾਂ ਸਾਂਝਾ ਕਰਾਂਗੇ ਜ਼ਰੂਰ। ਤੇ ਆਹ ਦੇਖੋ ਬਈ ਟੈਸਟੀਕਲ, ਇੱਕ ਵਾਰ ਤੁਹਾਨੂੰ ਹੋਰ ਟੈਸਟੀਕਲ ਦਿਖਾ ਦਿੰਦੇ ਹਾਂ। ਬਹੁਤ ਜ਼ਬਰਦਸਤ ਟੈਸਟੀਕਲ ਲੱਗਿਆ ਹੋਇਆ ਤੇ ਪਿੱਠ ਪੁੜਾ ਬਹੁਤ ਸੋਹਣਾ। ਤੇ ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ ਜੀ।